Gurdaspur ਦੇ ਪਿੰਡ ਲੱਖੋਵਾਲ 'ਚ ਹੜ੍ਹ ਵਰਗੇ ਹਾਲਾਤ ਬਣੇ ਹੋਏ ਨੇ ਤੇ ਪਿੰਡ 'ਚ ਹੜ੍ਹ ਆਉਣ ਕਰਕੇ ਲੋਕ ਕਾਫੀ ਜ਼ਿਆਦਾ ਪਰੇਸ਼ਾਨ ਹੋ ਰਹੇ ਨੇ। ਗਰਾਊਂਡ ਜ਼ੀਰੋ ਤੇ ਨਿਊਜ਼ ਅਠਾਰਾਂ ਦੀ ਟੀਮ ਇੱਥੇ ਪਹੁੰਚੀ ਤੇ ਟਰਾਲੀ ਤੇ ਬਿਠਾ ਕੇ ਲੋਕਾਂ ਦਾ ਇੱਥੇ ਰੈਸਕਿਊ ਕੀਤਾ ਜਾ ਰਿਹਾ ਹੈ। ਇਹ ਤਸਵੀਰਾਂ ਸਾਹਮਣੇ ਆਈਆਂ ਨੇ ਕਿਉਂਕਿ Gurdaspur ਦਾ ਜੋ ਇਲਾਕਾ ਹੈ ਵੱਡੇ ਪੱਧਰ ਤੇ ਪ੍ਰਭਾਵਿਤ ਹੈ। ਬੀਤੇ ਕੱਲ ਅਸੀਂ ਵੱਖ-ਵੱਖ ਪਿੰਡਾਂ 'ਚ ਤਸਵੀਰਾਂ ਦੇਖੀਆਂ ਸੀ, ਸਾਡੇ ਸਹਿਯੋਗੀ ਵੱਖ-ਵੱਖ ਪਿੰਡਾਂ 'ਚ ਪਹੁੰਚੇ ਸੀ। ਇਹ ਤਸਵੀਰਾਂ ਟਰਾਲੀ 'ਚ ਜੋ ਲੋਕ ਨੇ ਆਪਣਾ ਸਮਾਨ ਲੱਦ ਕੇ ਘਰਾਂ ਨੂੰ ਛੱਡਣ ਨੂੰ ਮਜਬੂਰ ਨੇ ਕਿਉਂਕਿ ਕਈ ਕਈ ਫੁੱਟ ਪਾਣੀ ਜੋ ਹੈ ਪਿੰਡਾਂ 'ਚ ਪਹੁੰਚ ਚੁੱਕਿਆ ਹੈ। ਇਹ ਤਸਵੀਰਾਂ ਗਰਾਊਂਡ ਜ਼ੀਰੋ ਤੇ ਸਾਡੇ ਸਹਿਯੋਗੀ ਇੱਥੇ ਪਹੁੰਚੇ ਤੇ ਜਾਇਜ਼ਾ ਪੂਰਾ ਇਸ ਪਿੰਡ ਦਾ ਲਿਆ ਗਿਆ ਕਿ ਕਿੰਨਾ ਸਮੱਸਿਆਵਾਂ ਤੋਂ ਲੋਕ ਲੋਕ ਜੋ ਨੇ ਇੱਥੇ ਜੂਝ ਰਹੇ ਨੇ।
Gurdaspur ਦੇ ਪਿੰਡ ਲੱਖੋਵਾਲ ਅਸੀਂ ਮੌਜੂਦ ਹਾਂ ਔਰ ਇਸ ਵੇਲੇ ਹਾਲਾਤ ਕੀ ਨੇ, ਇਹ ਵੀ ਤੁਹਾਨੂੰ ਗਰਾਊਂਡ ਜ਼ੀਰੋ ਤੇ ਅਸੀਂ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਕਈ ਲੋਕਾਂ ਨੂੰ, ਜਿਹੜੇ ਪਿੰਡ ਦੇ ਲੋਕ ਨੇ ਜਾਂ ਫਿਰ ਨੇੜੇ ਤੇੜੇ ਦੇ ਜਿਹੜੇ ਪਿੰਡ ਦੇ ਲੋਕ ਨੇ, ਕਈ ਲੋਕਾਂ ਨੂੰ ਰੈਸਕਿਊ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਜਿਹੜੇ ਸਕੂਲ ਦੇ ਬੱਚੇ ਰੈਸਕਿਊ ਕੀਤੇ ਗਏ ਸੀ, ਉਹਨਾਂ ਦੇ ਜਿਹੜੇ ਪੇਰੈਂਟਸ ਆਏ ਸੀ ਜਾਂ ਫਿਰ ਹੋਰ ਜਿਹੜੇ ਨਾਲ ਲੱਗਦੇ ਜਿਹੜੇ ਪਿੰਡ ਦੇ ਲੋਕ ਨੇ, ਉਹਨਾਂ ਨੂੰ ਉਹ ਘਰ ਫਸੇ ਹੋਏ ਸੀ, ਕਿਉਂਕਿ ਪਾਣੀ ਦਾ ਲੈਵਲ ਇੰਨਾ ਜ਼ਿਆਦਾ ਵੱਧ ਚੁੱਕਿਆ ਸੀਗਾ ਕਿ ਉਹਨਾਂ ਨੂੰ ਬਾਹਰ ਕੱਢਣਾ, ਉਹਨਾਂ ਨੂੰ ਰੈਸਕਿਊ ਕਰਨਾ, ਕਿਉਂਕਿ ਸਵੇਰ ਤੋਂ ਨਾ ਹੀ ਖਾਣਾ ਨਾ ਪੀਣਾ, ਇਸ ਤਰ੍ਹਾਂ ਦੇ ਹਾਲਾਤ ਹੋ ਗਏ ਸੀ। ਇਸ ਕਰਕੇ ਜਿਹੜੇ ਪਿੰਡ ਦੇ ਲੋਕ ਨੇ, ਉਹਨਾਂ ਵੱਲੋਂ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਜਲਦ ਤੋਂ ਜਲਦ ਉਹਨਾਂ ਨੂੰ ਬਾਹਰ ਕੱਢਿਆ ਜਾਵੇ। ਹਾਲਾਂਕਿ ਕਈ ਟਰੈਕਟਰ ਟਰਾਲੀ ਜਿਹੜੀ ਹੈ ਲੋਕਾਂ ਨੂੰ ਉਹਨਾਂ ਦੇ ਘਰ ਤੋਂ ਸ਼ੈਲਟਰ ਕਰਕੇ ਗੁਰਦੁਆਰਾ ਸਾਹਿਬ ਜਾਂ ਹੋਰ ਜਿਹੜੀ ਹੈਗੀ ਸੇਫ ਥਾਵਾਂ ਤੇ ਲੈ ਕੇ ਜਾਂਦੀ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਨੇ। ਹਾਲਾਂਕਿ ਇਹ Gurdaspur ਦਾ ਲੱਖੋਵਾਲ ਪਿੰਡ ਹੈ, ਜਿੱਥੇ ਕਈ ਪਿੰਡਾਂ ਦੇ ਵਿੱਚ ਪਾਣੀ ਦਾ ਲੈਵਲ ਵਧਿਆ ਹੈ। ਪਾਣੀ ਦਾ ਪੱਧਰ ਵਧਣ ਕਾਰਨ ਕਾਫੀ ਨੁਕਸਾਨ ਜਿਹੜਾ ਉਹ ਜ਼ਰੂਰ ਵੇਖਣ ਨੂੰ ਮਿਲ ਰਿਹਾ, ਕਿਉਂਕਿ ਬਿਲਕੁਲ ਬੱਤੀ ਗੁੱਲ, ਕਿਸੇ ਵੀ ਤਰ੍ਹਾਂ ਦੀ ਕੋਈ ਪਾਣੀ ਦੀ ਨਹੀਂ, ਖਾਣ ਪੀਣ ਦੀ ਨਹੀਂ। ਇਸ ਕਰਕੇ ਕਿਉਂਕਿ ਪਾਣੀ ਦਾ ਲੈਵਲ ਹਜੇ ਘਟਿਆ ਨਹੀਂ ਹੈ, ਹੋਰ ਵੀ ਪਾਣੀ ਦਾ ਲੈਵਲ ਵੱਧ ਸਕਦਾ ਹੈ, ਜਿਸ ਨੂੰ ਲੈ ਕੇ ਲਗਾਤਾਰ ਇਹਦੇ ਵਿੱਚ ਹੁਣ ਰੈਸਕਿਊ, ਹਾਲਾਂਕਿ ਐਨਡੀਆਰਐਫ, ਆਰਮੀ ਟੀਮਾਂ ਤਾਂ ਲੱਗੀ ਹੋਈ ਹੈ, ਲੇਕਿਨ ਇਹਦੇ ਨਾਲ ਨਾਲ ਜਿਹੜੇ ਪਿੰਡ ਦੇ ਲੋਕ ਨੇ ਉਹ ਵੀ ਨੇੜੇ ਤੇੜੇ ਦੇ ਜਿਹੜੇ ਵੀ ਪਿੰਡ ਦੇ ਪਿੰਡ ਲਈ ਜਾਂ ਪਸ਼ੂ ਨੇ, ਉਹਨਾਂ ਨੂੰ ਵੀ ਜਿਹੜਾ ਹੈਗਾ ਸੇਫਲੀ ਥਾਵਾਂ ਤੇ ਜਿਹੜਾ ਸ਼ਿਫਟ ਕਰਦੇ ਨਜ਼ਰ ਆ ਰਹੇ ਨੇ। ਭਾਜੀ, ਇਹ ਪਿੰਡ ਲੱਖੋਵਾਲ ਹੈ, ਇਹਦੇ ਨਾਲ ਨਾਲ ਕਿਹੜੇ ਕਿਹੜੇ ਪਿੰਡ ਨੇ ਜਿਹੜੇ ਕਾਫੀ ਇਫੈਕਟ ਹੋਏ ਨੇ?
ਦਬੋੜੀ।
ਅੱਛਾ, ਹੋਰ ਕਿਹੜੇ ਕਿਹੜੇ ਪਿੰਡ ਨੇ?
ਦਬੋਲੀ, ਖੋਖਰ, ਮਸੀਤ।
ਖੋਖਰ, ਮਸੀਤ। ਹਾਂ, ਮਸੀਤ।
ਹਾਂਜੀ,
ਇਹਦੇ ਇਹਦੇ ਲੋਕੀ ਕਾਫੀ ਜਿਹੜੇ ਇਫੈਕਟ ਹੋਏ ਨੇ?
ਹਾਂਜੀ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ।
ਬਹੁਤ ਜ਼ਿਆਦਾ। ਉਹਨਾਂ ਨੂੰ ਹੁਣ ਫਿਰ ਸੇਫ ਥਾਵਾਂ ਤੇ ਲੈ ਕੇ ਜਾ ਰਹੇ ਆ?
ਹਾਂਜੀ ਭਾਜੀ।
ਕਿੱਥੇ ਕਿੱਥੇ? ਗੁਰਦੁਆਰਾ ਸਾਹਿਬ ਜਾਂ ਹੋਰ ਜਿਹੜੇ?
ਗੁਰਦੁਆਰਾ ਪਿੰਡ ਲੱਖੋਵਾਲ।
ਅੱਛਾ, ਉੱਥੇ ਸਾਰੇ ਆ ਰਹੇ।
ਇੱਥੇ ਆ ਰਹੇ ਸਾਰੇ।
ਉਹਨਾਂ ਨੂੰ ਖਾਣ ਦੀ ਪੀਣ ਦੀ ਸਾਰੀ ਕਰਵਾ ਰਹੇ।
ਹਾਂਜੀ ਭਾਜੀ, ਪੂਰੀ ਸੁਵਿਧਾ
ਅਸੀਂ ਦੇਖ ਰਹੇ ਹਾਂ ਕਿ ਕਾਫੀ ਜਿਹੜੇ ਪਿੰਡ ਦੇ ਲੋਕ ਨੇ ਹਜੇ ਵੀ ਫਸੇ ਹੋਏ ਨੇ, ਤਾਂ ਉਹਨਾਂ ਨੂੰ ਵੀ ਹੁਣ ਸੇਫਲੀ ਤੁਸੀਂ ਕਿਸ ਤਰ੍ਹਾਂ ਕਰ ਰਹੇ ਹੋ?
ਭਾਜੀ, ਬਹੁਤ ਫਸੇ ਆ ਜੀ।
ਹਜੇ
ਦਬੋਲੀ ਪਿੰਡ ਦੇ ਬੰਦੇ ਪੂਰੇ ਫਸੇ ਆ ਵੈਸੇ, ਦਬੋਲੀ ਦੇ, ਮਸੀਤ ਦੇ, ਸਰਾਵਾਂ ਦੇ।
ਅੱਛਾ।
ਕਿਉਂਕਿ ਹੁਣ ਸਭ ਤੋਂ ਪਹਿਲਾਂ ਜ਼ਰੂਰੀ ਬੱਚੇ, ਬੱਚੇ ਹੁਣ ਤੁਹਾਡੇ ਸਾਹਮਣੇ ਕੱਢ ਕੇ ਲੈ ਕੇ ਜਾ ਰਹੇ ਆ।
ਤੇ ਬੜਾ ਬੜਾ ਔਖਾ ਹੈ ਕਿਉਂਕਿ ਨੁਕਸਾਨ ਬਹੁਤ ਜ਼ਿਆਦਾ ਹੋ ਬਹੁਤ ਜ਼ਿਆਦਾ ਨੁਕਸਾਨ ਹੈ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ। ਹਾਂਜੀ।
ਠੀਕ ਹੈ, ਤੇ ਦੇਖੋ ਅ, ਕੋਸ਼ਿਸ਼ ਜਿਹੜੀ ਹੈਗੀ ਹੈ ਪਿੰਡ ਦੇ ਜਿਹੜੇ ਲੋਕ ਨੇ ਉਹ ਜ਼ਰੂਰ ਕਰਦੇ ਨਜ਼ਰ ਆ ਰਹੇ ਨੇ, ਕਿਉਂਕਿ ਬਿਲਕੁਲ ਅੱਗੇ ਵੀ ਜਿਹੜੇ ਵੀ ਰੈਸਕਿਊ ਕਰ ਰਹੇ ਨੇ ਉਹਨਾਂ ਨੂੰ ਲੈ ਕੇ ਔਰ ਜਿਹੜੇ ਨੇੜੇ ਤੇੜੇ ਦੇ ਜਿਹੜੇ ਪਿੰਡ ਦੇ ਲੋਕ ਨੇ ਉਹਨਾਂ ਨੂੰ ਵੀ ਕੋਸ਼ਿਸ਼ ਕੀਤਾ ਜਾ ਰਿਹਾ, ਕਿਉਂਕਿ ਅ, ਜਿਹੜੇ ਕੀੜੇ ਮਕੌੜੇ ਨੇ, ਸੱਪ ਨੇ, ਇਹ ਵੀ ਜ਼ਰੂਰ ਨਿਕਲਦੇ ਨਜ਼ਰ ਆ ਰਹੇ। ਕਾਫੀ ਭਾਜੀ ਸੱਪ ਸੁੱਪ ਵੀ ਅਸੀਂ ਦੇਖ ਰਹੇ ਨੇ ਇੱਥੇ।
ਬਹੁਤ ਜ਼ਿਆਦਾ ਭਾਜੀ, ਬਹੁਤ ਜ਼ਿਆਦਾ ਸੱਪ, ਬਹੁਤ ਜ਼ਿਆਦਾ ਹੈ।
ਰੱਖੇ ਨੇ ਇਹ ਡੰਡੇ ਰਸਤੇ ਸੱਪਾਂ ਵਾਸਤੇ ਰੱਖੇ ਨੇ।
ਅੱਛਾ ਅੱਛਾ, ਡੰਡੇ ਡੁੰਡੇ ਇਸੇ ਕਰਕੇ ਰੱਖੇ ਹੋਏ ਨੇ।
ਹਾਂਜੀ ਹਾਂਜੀ, ਸੱਪਾਂ ਵਾਸਤੇ ਰੱਖੇ ਨੇ।
ਹਾਂ, ਤੇ ਕਾਫੀ ਜਿਹੜੇ ਕੀੜੇ ਮਕੌੜੇ ਵੀ ਕਾਫੀ ਜ਼ਿਆਦਾ।
ਸਭ ਕੁਝ ਰੁੱਖਾਂ ਦੇ ਉੱਤੇ ਚੜੇ ਸੱਪ ਜੀ।
ਹਾਂ।
ਹਾਂਜੀ।